ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ, ਚੜ੍ਹਦੀ ਕਲਾ 'ਚ ਰੱਖਣ। ਆਪਾਂ ਅੱਜ ਬੁਣਤੀ ਕੋਈ ਨਹੀਂ ਪਾਵਾਂਗੇ, ਇੱਦਾਂ ਹੀ ਦਿਖਾ ਦੇਣੀ ਹੈ ਤੁਹਾਨੂੰ ਬੁਣਤੀਆਂ ਜਿਹੜੀਆਂ ਆਪਣੀਆਂ ਨੇ ਪਾਈਆਂ ਹੋਈਆਂ ਨੇ। ਠੀਕ ਆ ਜੀ। ਕਿੰਨੇ ਟਾਈਮ ਟਾਈਮ ਹੋ ਗਿਆ ਵੀਡੀਓ ਆਪਾਂ ਨੇ ਕੋਈ ਬਣਾਈ ਨਹੀਂ। ਆਹ ਬੁਣਤੀ ਦੇਖੋ ਕਿੰਨੀ ਪਿਆਰੀ ਹੈ, ਜਾਕਟ 'ਤੇ ਪਾਈ ਹੋਈ ਆਪਣੀ। ਬਹੁਤ ਹੀ ਸੌਖੀ ਜਿਹੀ ਬੁਣਤੀ ਹੈ ਇਹ ਵਾਲੀ, ਇੱਦਾਂ ਬਣਦੀ ਹੈ। ਜਿਹੜੀ ਇਹਦੀ ਬੈਕ ਸਾਈਡ ਆਪਣੀ, ਉਹ ਸਾਰੀ ਸਿਲਾਈਆਂ ਜਿਹੜੀਆਂ ਹੁੰਦੀਆਂ ਨੇ ਪੁੱਠੀਆਂ ਪੁੱਠੀਆਂ ਪੈ ਜਾਂਦੀਆਂ ਨੇ। ਠੀਕ ਆ ਜੀ। ਸਿੱਧੀ ਸਾਈਡ ਆ ਬੁਣਤੀ ਬਣਨੀ ਹੈ ਇੱਦਾਂ ਸਿੱਧੀ ਸਿਲਾਈ 'ਚ, ਅਤੇ ਜਿਹੜੀਆਂ ਆਪਣੀਆਂ ਮਗਰਲੀਆਂ ਸਿਲਾਈਆਂ ਨੇ ਉਹ ਸਾਰੀਆਂ ਪੁੱਠੀਆਂ ਪੁੱਠੀਆਂ ਬਣ ਜਾਣੀਆਂ ਨੇ। ਇੱਕ ਆਪਣੀ ਇਹ ਜਾਕਟ ਲਾਈ ਹੋਈ ਆ, ਇਹ ਵੀ ਬੁਣਤੀ ਬਹੁਤ ਪਿਆਰੀ ਆ, ਅਤੇ ਜਿਹੜੀਆਂ ਇਹਦੀਆਂ ਵੀ ਪੁੱਠੀਆਂ ਸਿਲਾਈਆਂ ਨੇ ਉਹ ਸਾਰੀਆਂ ਪੁੱਠੀਆਂ ਪੁੱਠੀਆਂ ਹੀ ਬਣ ਜਾਣੀਆਂ ਨੇ। ਸਿੱਧੀ ਸਾਈਡ ਇਹ ਵਾਲੀ ਬੁਣਤੀ ਆ ਜਿਹੜੀ ਆਪਣੀ ਇੱਦਾਂ ਬਣਦੀ ਆ। ਹਾਂਜੀ, ਇੱਕ ਇਹ ਵਾਲੀ ਆ, ਇਹ ਹੈਗੀ ਆ ਫਾਈਬਰ ਦੀ। ਇਹ ਵੀ ਸਿੱਧੀ ਸਾਈਡ ਹੀ ਬੁਣਤੀ ਬਣਦੀ ਆ। ਜਿਹੜੀ ਬੈਕ ਸਾਈਡ ਆ, ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਸਿਲਾਈਆਂ ਪੈ ਜਾਂਦੀਆਂ ਨੇ ਅਤੇ ਸਿੱਧੀ ਸਾਈਡ ਇਹ ਬੁਣਤੀ ਬਣਨੀ ਆ। ਠੀਕ ਆ ਜੀ। ਇਹ ਵੀ ਬਣੀ ਹੋਈ ਬਹੁਤ ਪਿਆਰੀ ਲੱਗਦੀ ਆ, ਜਿਹੜੇ ਵੀ ਮਰਜ਼ੀ ਕਲਰ 'ਤੇ ਆਪਾਂ ਪਾ ਲਈਏ, ਬਹੁਤ ਸੋਹਣੀ ਲੱਗਦੀ ਹੈ ਇਹ ਵਾਲੀ ਬੁਣਤੀ ਵੀ। ਹਾਂਜੀ, ਇੱਕ ਇਹ ਵਾਲੀ ਆ, ਇਹ ਵੀ ਬਹੁਤ ਸੌਖੀ ਬੁਣਤੀ ਆ, ਸਿਰਫ ਸਿੱਧੇ ਪੁੱਠੇ ਕੁੰਡਿਆਂ ਦੀ ਬੁਣਤੀ ਆ। ਇਹ ਵਾਲੀ ਬਣੀ ਹੋਈ ਵੀ ਬਹੁਤ ਸੋਹਣੀ ਲੱਗਦੀ ਆ, ਅਤੇ ਬੈਕ ਸਾਈਡ ਆ ਜਿਹੜੀ ਇਹਦੀ, ਇਹ ਪੁੱਠੇ ਪੁੱਠੇ ਬਣਦੇ ਨੇ ਸਾਰੇ ਕੁੰਡੇ। ਬੈਕ ਸਾਈਡ 'ਤੇ ਕੋਈ ਬੁਣਤੀ ਨਹੀਂ ਪੈਂਦੀ, ਸਿੱਧੀ ਸਾਈਡ ਹੀ ਇਹ ਵਾਲੀ ਬੁਣਤੀ ਪੈਣੀ ਆ। ਦੇਖੋ, ਇੱਕ ਇਹ ਆ, ਇਹ ਵੀ ਬਣੀ ਹੋਈ ਬਹੁਤ ਸੋਹਣੀ ਲੱਗਦੀ ਆ। ਦੇਖੋ, ਇਹਦੀ ਜਿਹੜੀ ਮਗਰਲੀ ਸਿਲਾਈ ਆ, ਇੱਕ ਸਿਲਾਈ 'ਚ ਬੁਣਤੀ ਪੈਂਦੀ ਹੈ, ਮਗਰਲੀ ਸਿਲਾਈ 'ਚ ਪੁੱਠੀ ਸਿਲਾਈ 'ਚ ਪੈਣੀ ਹੈ ਇਹ ਵਾਲੀ ਬੁਣਤੀ। ਸਿੱਧੀ ਸਾਈਡ ਤੋਂ ਇਹ ਵਾਲੀ ਬੁਣਤੀ ਇੱਦਾਂ ਲੱਗਦੀ ਆ, ਬਣੀ ਹੋਈ ਬਹੁਤ ਪਿਆਰੀ ਲੱਗਦੀ ਆ ਬੈਕ ਸਾਈਡ ਤੋਂ ਇੱਦਾਂ। ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਇਹ ਬੁਣਤੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਆ ਜੀ। ਕੱਲ੍ਹ 'ਤੇ ਆਪਾਂ ਤੁਹਾਡੇ ਲਈ ਕੋਈ ਵਧੀਆ ਜਿਹੀ ਸੋਹਣੀ ਜਿਹੀ ਬੁਣਤੀ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਆਪਾਂ ਇਹੀ ਬਣਾਈ ਆ। ਅੱਜ ਤੋਂ ਆਪਾਂ ਨੇ ਫੇਰ ਵੀਡੀਓ ਬਣਾਉਣੀ ਸਟਾਰਟ ਕਰਤੀ ਆ। ਕਿੰਨੇ ਦਿਨ ਹੋ ਗਏ ਵੀਡੀਓ ਪਈ ਨਹੀਂ ਸੀਗੀ ਕੋਈ, ਤਾਂ ਕਰਕੇ ਅੱਜ ਮੈਂ ਕਿਹਾ ਚਲੋ ਇੰਨੀ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਹਾਂ। ਕੱਲ੍ਹ 'ਤੇ ਆਪਾਂ ਕੋਈ ਸੋਹਣੀ ਜਿਹੀ ਬੁਣਤੀ ਵਾਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ।
ਅਤੇ ਜਿਹੜੇ ਆਪਣੇ ਚੈਨਲ 'ਤੇ ਆ ਉਹ ਚੈਨਲ 'ਤੇ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ ਜੀ। ਚੈਨਲ ਨਾਲ ਜੁੜੇ ਰਹੋ ਤਾਂ ਕਿ ਤੁਹਾਨੂੰ ਸੋਹਣੀਆਂ ਸੋਹਣੀਆਂ ਬੁਣਤੀਆਂ ਦੇਖਣ ਨੂੰ ਮਿਲਣ। ਚਲੋ ਅੱਜ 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 ਦੀ ਵੀਡੀਓ ਆਪਣੀ ਇੰਨੀ ਕੁ ਆ, ਛੋਟੀ ਜਿਹੀ ਵੀਡੀਓ ਆਪਣੀ, ਫੁੱਲ ਵਾਚ ਜ਼ਰੂਰ ਕਰਿਓ, ਠੀਕ ਆ ਜੀ। ਆਪਾਂ ਤੁਹਾਨੂੰ ਕੱਲ੍ਹ ਨੂੰ ਹੋਰ ਨਵੀਂ ਸੋਹਣੀ ਜਿਹੀ ਬੁਣਤੀ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।